ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਮਹੱਲੇ ਵਿੱਚ ਕਬੀਰ ਜੀ ਰਹਿੰਦੇ ਸਨ, ਰਾਤ ਨੂੰ ਉਸ ਮਹੱਲੇ ਵਿੱਚ ਚੋਰੀ ਹੋ ਗਈ। ਘਰ ਵਾਲੇ ਜਾਗ ਪਏ, ਚੋਰ ਭੱਜ ਉੱਠਿਆ। ਘਰ ਵਾਲੇ ਤੇ ਹੋਰ ਮਹੱਲੇ ਦੇ ਲੋਕ ਚੋਰ ਦਾ ਪਿੱਛਾ ਕਰਨ ਲੱਗੇ। ਅੱਗੇ ਅੱਗੇ ਚੋਰ ਤੇ ਪਿੱਛੇ ਪਿੱਛੇ ਲੋਕ ਸਨ। ਚੋਰ ਜਾਨ ਬਚਾਉਣ ਵਾਸਤੇ ਕਬੀਰ ਜੀ ਦੇ ਘਰ ਦਾਖਲ ਹੋ ਗਿਆ। ਕਬੀਰ ਜੀ ਜਾਗਦੇ ਸਨ। ਉਹਨਾਂ ਨੇ ਪੁੱਛਿਆ, "ਰਾਮ ਜਨ, ਕਿਉਂ ਆਇਆ ਹੈ?" "ਜੀ ਮੈਂ ਚੋਰ ਹਾਂ, ਮੇਰੇ ਪਿੱਛੇ ਲੋਕ ਆ ਰਹੇ ਨੇ, ਉਹ ਫੜ ਕੇ ਮੈਨੂੰ ਮਾਰਨਗੇ, ਕੁੱਟਣਗੇ ਤੇ ਨਾਲ ਹੀ ਰਾਜੇ ਦੇ ਹਵਾਲੇ ਕਰ ਦੇਣਗੇ। ਰਾਜੇ ਵੱਲੋਂ ਡੰਡ ਵੀ ਮਿਲੇਗਾ। ਮੈਂ ਭੁੱਲ ਕੀਤੀ ਹੈ, ਮੈਨੂੰ ਖਿਮਾ ਕਰੋ, ਲੁਕਣ ਦਿਓ, ਮੇਰੀ ਜਾਨ ਬਚ ਜਾਵੇਗੀ।" ਕਬੀਰ ਜੀ ਬ੍ਰਹਮ ਗਿਆਨੀ ਹੋ ਚੁੱਕੇ ਸਨ। ਚੋਰ ਸਾਧੂ ਵਿੱਚ ਫਰਕ ਨਹੀਂ ਸਨ ਸਮਝਦੇ। ਉਹ ਤਾਂ ਸਭ ਪਰਮਾਤਮਾ ਦੇ ਪੁੱਤਰ ਮਨੁੱਖ ਜਾਣਦੇ ਸੀ। ਮਿਹਰਬਾਨ ਹੋ ਕੇ ਬੋਲੇ, "ਅੱਛਾ ਰਾਮ ਜਨ, ਲੋਕ ਤੈਨੂੰ ਮਾਰਨਾ ਚਾਹੁੰਦੇ ਨੇ, ਚੰਗਾ ਇਸ ਮੰਜੀ ਤੇ ਸੌਂ ਜਾ, ਮੇਰੀ ਲੜਕੀ ਕਮਾਲੀ ਇਸ ਦੇ ਨਾਲ ਸੌਂ ਜਾ।" ਚੋਰ ਝੱਟ-ਪੱਟ ਕਮਾਲੀ ਦੇ ਨਾਲ ਸੌਂ ਗਿਆ। ਕਬੀਰ ਜੀ ਮੰਜੇ ਉੱਤੇ ਬੈਠੇ ਰਾਮ ਨਾਮ ਰਟੀ ਜਾਂਦੇ ਸਨ। ਵਾਹਰ ਕਬੀਰ ਦੇ ਘਰ ਲਾਗੇ ਪਹੁੰਚੀ। ਇੱਕ ਆਦਮੀ ਨੇ ਚੋਰ ਨੂੰ ਕਬੀਰ ਜੀ ਦੇ ਘਰ ਵੜਦਿਆਂ ਵੇਖਿਆ ਸੀ। ਉਸਨੇ ਵਾਹਰ ਨੂੰ ਕਿਹਾ ਕਿ ਚੋਰ ਕਬੀਰ ਜੀ ਦੇ ਘਰ ਦਾਖਲ ਹੋ ਗਿਆ ਹੈ। ਵਾਹਰ ਕਬੀਰ ਦੇ ਘਰ ਵੜੀ ਤੇ ਪੁੱਛਿਆ, "ਹੇ ਕਬੀਰਾ, ਤੇਰੇ ਘਰ ਚੋਰ ਆਇਆ ਹੈ।" ਕਬੀਰ ਜੀ ਨੇ ਕਿਹਾ, "ਗੋਬਿੰਦ ਲੋਕੋ, ਮੈਂ ਕੋਈ ਚੋਰ ਨਹੀਂ ਵੇਖਿਆ। ਮੇਰੇ ਘਰ ਤਾਂ ਘਰ ਦੇ ਆਦਮੀ ਹਨ। ਓਪਰਾ ਆਦਮੀ ਇੱਕ ਆਇਆ ਹੋਇਆ ਹੈ ਜੋ ਮੇਰਾ ਜਵਾਈ ਹੈ ਤੇ ਬੇਟੀ ਕਮਾਲੀ ਦੀ ਮੰਜੀ ਉੱਤੇ ਸੁੱਤਾ ਹੈ। ਅੱਗੇ ਹੋ ਕੇ ਵੇਖ ਲਵੋ, ਹੋਰ ਤਾਂ ਕੋਈ ਨਹੀਂ ਆਇਆ।" ਮਹੱਲੇ ਵਾਲੇ ਕਬੀਰ ਜੀ ਨੂੰ ਮਹਾਤਮਾ ਸਮਝਦੇ ਸਨ। ਉਹਨਾਂ ਨੂੰ ਭਰੋਸਾ ਸੀ ਕਿ ਕਬੀਰ ਜੀ ਕਦੀ ਝੂਠ ਨਹੀਂ ਬੋਲਦਾ, ਜੋ ਆਖਦਾ ਹੈ ਸੱਚ ਹੀ ਆਖਦਾ ਹੈ। ਵਾਹਰ ਪਿੱਛੇ ਮੁੜ ਗਈ। ਦਿਨ ਚੜ੍ਹਿਆ, ਚੋਰ ਕਮਾਲੀ ਦੇ ਮੰਜੇ ਉੱਤੋਂ ਉੱਠਿਆ। 16-17 ਸਾਲ ਦੀ ਮੁਟਿਆਰ ਲੜਕੀ ਕਮਾਲੀ ਦੇ ਮੰਜੇ ਉੱਤੇ ਚੋਰ ਨੂੰ ਸੌਣ ਵਾਸਤੇ ਆਖਣਾ ਕਬੀਰ ਜੀ ਦੀ ਹੀ ਦਲੇਰੀ ਸੀ। ਸਾਰਾ ਦਿਨ ਘਰ ਦੇ ਧੰਦਿਆਂ ਨੂੰ ਕਰਦੀ ਥੱਕੀ ਟੁੱਟੀ ਕਮਾਲੀ ਘੂਕ ਸੁੱਤੀ ਸੀ। ਉਸ ਨੂੰ ਕੁਝ ਪਤਾ ਨਹੀਂ ਸੀ ਕਿ ਉਸ ਨਾਲ ਕੌਣ ਸੁੱਤਾ ਹੈ। ਉਹ ਚੋਰ ਦੇ ਉੱਠਣ ਪਿੱਛੋਂ ਸੁੱਤੀ ਉੱਠੀ। ਚੋਰ ਦੀ ਜਾਨ ਬਚ ਗਈ। ਉਹ ਨਿਰਾ ਨੀਂਦ ਤੋਂ ਹੀ ਨਾ ਜਾਗਿਆ, ਸਗੋਂ ਉਸ ਦੀ ਸੁੱਤੀ ਆਤਮਾ ਜਾਗ ਪਈ। ਉਸ ਨੂੰ ਗਿਆਨ ਹੋ ਗਿਆ ਕਿ ਮਾੜੇ ਕੰਮ ਦਾ ਫਲ ਮਾੜਾ ਹੁੰਦਾ ਹੈ। ਚੋਰੀ ਯਾਰੀ ਮਾੜੀ ਹੈ, ਇੱਜ਼ਤ ਜਾਣ ਨਾਲ ਜਾਨ ਵੀ ਚਲੀ ਜਾਂਦੀ ਹੈ। ਜੇ ਰਾਤ ਕਬੀਰ ਜੀ ਨਾ ਸਹਾਇਤਾ ਕਰਦਾ ਤਾਂ ਲੋਕਾਂ ਨੇ ਜਾਨੋਂ ਮਾਰ ਸੁੱਟਣਾ ਸੀ।
ਇਹ ਸੋਚ ਕੇ ਉਹ ਕਬੀਰ ਜੀ ਦੇ ਚਰਨੀਂ ਪਿਆ, ਅੱਥਰੂ ਕੇਰ ਕੇ ਚਰਨ ਫੜ ਲਏ। ਡੱਡੋ ਲਿੱਕੇ ਲੈਂਦਾ ਹੋਇਆ ਬੋਲਿਆ, ਮਹਾਤਮਾ ਜੀ, ਮੈਨੂੰ ਖਿਮਾ ਕਰੋ, ਮੇਰੇ ਤੇ ਦਇਆ ਕਰੋ, ਮੈਂ ਪਾਪੀ ਹਾਂ, ਮੈਂ ਚੋਰੀਆਂ ਕੀਤੀਆਂ ਤੇ ਮੈਨੂੰ ਸਿੱਧੇ ਰਾਹ ਪਾਓ। ਰਾਮ ਜਨ ਰਾਮ ਨਾਮ ਦਾ ਸਿਮਰਨ ਕਰ, ਤੇਰਾ ਉਧਾਰ ਹੋਵੇਗਾ, ਕਬੀਰ ਦਾ ਉੱਤਰ ਸੀ। ਲੋ ਮਹਾਰਾਜ, ਹੁਣ ਮੈਂ ਖਿਸਕ ਜਾਂਦਾ ਹਾਂ। ਕਬੀਰ ਜੀ ਨੇ ਕਿਹਾ, ਨਹੀਂ, ਮੈਂ ਆਪ ਨੂੰ ਜਵਾਈ ਬਣਾ ਬੈਠਾ ਹਾਂ, ਹੁਣ ਕਮਾਲੀ ਨੂੰ ਨਾਲ ਲੈ ਜਾਓ, ਇਹ ਕੁਆਰੀ ਕੰਨਿਆ ਤੁਹਾਡੀ ਹੋ ਗਈ। ਚੋਰ ਨੇ ਕਿਹਾ, ਨਹੀਂ ਜੀ, ਇਸ ਤਰ੍ਹਾਂ ਮੈਂ ਨਹੀਂ ਲਿਜਾਣੀ। ਜੇ ਮੈਨੂੰ ਜਵਾਈ ਬਣਾਉਣਾ ਜੇ ਤਾਂ ਮੈਂ ਵਿਆਹ ਕਰਕੇ ਲੈ ਜਾਵਾਂਗਾ। ਮੇਰੇ ਘਰ ਦੇ ਨਾਲ ਆਉਣਗੇ, ਸ਼ੋਭਾ ਹੋਵੇਗੀ। ਇਸ ਤਰ੍ਹਾਂ ਲੋਕ ਆਪ ਦੀ ਤੇ ਮੇਰੀ ਨਿੰਦਿਆ ਕਰਨਗੇ। ਕਬੀਰ ਜੀ ਨੇ ਕਿਹਾ, ਅੱਛਾ ਜੀ, ਤੇਰੀ ਮਰਜ਼ੀ ਹੈ, ਕਮਾਲੀ ਤੇਰੀ ਹੈ, ਜਦੋਂ ਜੀ ਕਰੇ ਤਦੋਂ ਹੀ ਲੈ ਜਾਵੀਂ। ਇਹ ਆਖ ਕੇ ਕਬੀਰ ਜੀ ਨੇ ਚੋਰ ਨੂੰ ਵਿਦਾ ਕੀਤਾ। ਜਦੋਂ ਚੋਰ ਭਗਤ ਜੀ ਦੇ ਘਰੋਂ ਨਿਕਲਿਆ ਅਤੇ ਆਂਢੀਆਂ ਗੁਆਂਢੀਆਂ ਨੂੰ ਪਤਾ ਲੱਗ ਗਿਆ ਕਿ ਕਬੀਰ ਜੀ ਨੇ ਜੋ ਜਵਾਈ ਬਣਾਇਆ ਸੀ ਉਹ ਅਸਲ ਵਿੱਚ ਚੋਰ ਸੀ। ਕਬੀਰ ਨੇ ਝੂਠ ਬੋਲਿਆ, ਕਬੀਰ ਨੇ ਚੋਰ ਨੂੰ ਜਵਾਈ ਬਣਾ ਲਿਆ। ਇਹ ਲੋਕਾਂ ਦੀਆਂ ਗੱਲਾਂ ਸਨ। ਕੋਈ ਮਾੜਾ ਆਖਦਾ ਸੀ, ਕੋਈ ਚੰਗਾ। ਕਬੀਰ ਜੀ ਨੂੰ ਜਦੋਂ ਇਸ ਚਰਚਾ ਦਾ ਪਤਾ ਲੱਗਾ ਤਾਂ ਇਸ ਸ਼ਬਦ ਰਾਹੀਂ ਉਹਨਾਂ ਨੇ ਆਖਿਆ, ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗਹਿ ਕਾਹੇ ਦੁਖ ਮਾਨਿਆ। ਹਮ ਅਪਤ ਆਪਣੀ ਪਤ ਖੋਹੀ, ਹਮਰੇ ਖੋਜ ਪਰਹਿ ਮਤ ਕੋਈ। ਰਹਾਉ। ਹਮ ਮੰਦੇ ਮੰਦੇ ਮਨ ਮਾਹੀ, ਸਾਂਝ ਪਾਤ ਕਾਹੂ ਸਿਉ ਨਾਹੀ। ਪਤ ਅਪਤ ਤਾਕੀ ਨਹੀਂ ਲਾਜ, ਤਬ ਜਾਣੋਗੇ ਜਬ ਉਗਰੈਗੋ ਪਾਜ। ਕਹੋ ਕਬੀਰ ਪਤ ਹਰ ਪਰਵਾਨ, ਸਰਬ ਤਿਆਗ ਭਜ ਕੇਵਲ ਰਾਮ। ਇਸ ਦਾ ਪਰਮਾਰਥ, ਜਦੋਂ ਮੈਂ ਪਰਮਾਤਮਾ ਤੇ ਉਹਦੀ ਮਨੁੱਖਤਾ ਨੂੰ ਇੱਕ ਸਮਝਦਾ ਹਾਂ ਤਾਂ ਲੋਕਾਂ ਨੂੰ ਕੀ ਤਕਲੀਫ ਹੁੰਦੀ ਹੈ। ਆਪ ਮਾੜਾ ਹਾਂ, ਮੈਂ ਆਦਰ ਨਹੀਂ ਕਰਾਉਣਾ ਚਾਹੁੰਦਾ, ਨਾ ਮੇਰੀ ਕੋਈ ਇੱਜ਼ਤ ਹੈ। ਭਾਈ ਮੇਰੇ ਪਿੱਛੇ ਲੱਗ ਕੇ ਬੇਸ਼ੱਕ ਕੋਈ ਇੱਜ਼ਤ ਨਾ ਗਵਾਵੇ। ਅਸੀਂ ਜੇ ਬੁਰੇ ਹਾਂ ਤਾਂ ਲੋਕਾਂ ਨੂੰ ਕੀ, ਜਦੋਂ ਸਾਡੀ ਕਿਸੇ ਨਾਲ ਵਰਤੋਂ ਨਹੀਂ। ਪਰ ਭਾਈ ਇੱਜ਼ਤ ਤੇ ਨਰਾਦਰੀ ਦਾ ਪਤਾ ਤਦੋਂ ਲੱਗੇਗਾ ਜਦੋਂ ਅਕਾਲ ਪੁਰਖ ਨੇ ਹਿਸਾਬ ਕਰਕੇ ਪਾਜ ਖੋਲ੍ਹਿਆ। ਇੱਥੇ ਤਾਂ ਹਰ ਕੋਈ ਨੇਕ ਤੇ ਧਰਮੀ ਹੈ। ਭਾਈ ਉਹ ਹੀ ਸਤਿਕਾਰ ਚੰਗਾ ਹੈ ਜੋ ਪਰਮਾਤਮਾ ਦੀ ਦਰਗਾਹੇ ਪ੍ਰਵਾਨ ਚੜ੍ਹੇ ਤੇ ਤੇਰੀ ਕਲਿਆਣ ਹੋਵੇ। ਉਸੇ ਜਗਿਆਸੂ ਨੂੰ ਕਬੀਰ ਜੀ ਕਹਿਣ ਲੱਗੇ, ਭਾਈ ਸੰਸਾਰ ਦੇ ਜੀਵ ਗਿਆਨ ਨਹੀਂ, ਅਗਿਆਨਤਾ ਦੇ ਹਨੇਰੇ ਵਿੱਚ ਠੇਡੇ ਖਾ ਰਹੇ ਹਨ। ਜੇ ਸਮਝ ਹੋਵੇ ਤਾਂ ਮੈਨੂੰ ਕੁਝ ਨਾ ਕਹਿਣ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ waheguru ਜੀ ਜ਼ਰੂਰ ਲਿਖੋ।